ਜੀ, ਫਾਰਮੇਸੀ ਕੀਤੀ, ਪੜ੍ਹੀ ਲਿਖੀ ਸਾਡੀ ਭੈਣ, ਪਰ ਕਈ ਸਾਲਾਂ ਤੋਂ ਸੜਕਾਂ ਤੇ ਟਾਈਮ ਜਿਹੜਾ ਗੁਜ਼ਾਰ ਰਹੀ ਸੀ। ਇਸ ਭੈਣ ਦੇ ਨਾਮ ਦੇ ਉੱਪਰ ਇੱਕ ਮੈਡੀਕਲ ਸਟੋਰ ਵੀ ਚੱਲ ਰਿਹਾ। ਸਾਰਾ ਪਰਿਵਾਰ ਤੁਰ ਗਿਆ, ਅੱਜ ਇਹ ਭੈਣ ਇਕੱਲੀ ਰਹਿ ਗਈ। ਭੈਣੇ, ਤੁਹਾਡਾ ਕੀ ਨਾਮ ਆ ਜੀ?
ਮਨਜੀਤ।
ਮਨਜੀਤ ਕੌਰ। ਭੈਣੇ, ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਡੀ ਫਾਰਮੇਸੀ ਕੀਤੀ ਹੈ ਮੈਂ ਤਾਂ।
ਠੀਕ।
ਬੜਾ ਭਰਾ ਸੀ ਮੈਂ ਫੌਜ ਦਾ, ਤੇ ਉਹ ਬਾਹਰ ਗਏ ਉੱਥੇ ਤੇ ਉਹ ਡੈਥ ਹੋ ਗਈ। ਕੁੜੀ ਨੇ ਬਣਾਇਆ ਸਾਡੀ ਭੈਣ, ਭਤੀਜੀ ਨੇ ਇਹਦੀ ਭੈਣ ਨੂੰ, ਤੇ ਉਹਦੀ ਵੀ ਡੈਥ ਹੋ ਗਈ, ਮਾਂ ਦੀ ਵੀ ਡੈਥ ਹੋ ਗਈ, ਭਰਾ ਦੀ ਵੀ ਡੈਥ ਹੋ ਗਈ, ਸਾਡੀ ਬਹੂ ਦੀ ਵੀ ਡੈਥ ਹੋ ਗਈ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਵਕਤ ਅਸੀਂ ਨਵੇਂ ਸ਼ਹਿਰ ਦੇ ਵਿੱਚ ਖੜੇ ਹਾਂ ਜੀ। ਇਹ ਕਿਹੜਾ ਔੜ ਪਿੰਡ ਹੈ ਜੀ। ਔੜ ਪਿੰਡ ਦੇ ਵਿੱਚ ਖੜੇ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਨੇ, ਇੱਕ ਬਹੁਤ ਵੱਡੀ problem ਦੇ ਵਿੱਚ ਨੇ। ਅਸੀਂ ਦੱਸਣਾ ਚਾਹੁੰਦੇ ਹਾਂ, ਜਿਸ ਘਰ ਦੇ ਵਿੱਚ ਖੜੇ ਹਾਂ ਜੀ, ਇਹ ਭੈਣ ਨੇ ਮੈਡੀਕਲ ਲਾਈਨ ਦੇ ਵਿੱਚ ਬੜੀ ਵਧੀਆ ਪੜ੍ਹਾਈ ਕੀਤੀ ਕਿਸੇ ਸਮੇਂ। ਮਤਲਬ ਕੀ ਚੀਜ਼ ਕੀਤੀ?
D pharmacy.
ਜੀ, ਫਾਰਮੇਸੀ ਕੀਤੀ, ਪੜ੍ਹੀ ਲਿਖੀ ਸਾਡੀ ਭੈਣ, ਪਰ ਕਈ ਸਾਲਾਂ ਤੋਂ ਸੜਕਾਂ ਤੇ ਟਾਈਮ ਜਿਹੜਾ ਗੁਜ਼ਾਰ ਰਹੀ ਸੀ। ਦਿਮਾਗੀ problem, ਇੱਕ ਇਕੱਲਾਪਣ ਘਰ ਦਾ। ਇਹ ਇਹਨਾਂ ਦੇ ਚਾਚਾ ਜੀ ਨੇ। ਹਾਲਾਤ ਕਾਫੀ ਕ੍ਰਿਟੀਕਲ ਹੋ ਗਏ, ਭੈਣ ਖੜੀ ਨਹੀਂ ਹੋ ਸਕਦੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਸ ਭੈਣ ਦੇ ਨਾਮ ਦੇ ਉੱਪਰ ਇੱਕ ਮੈਡੀਕਲ ਸਟੋਰ ਵੀ ਚੱਲ ਰਿਹਾ। ਜਿਹੜੇ ਇਹਨਾਂ ਨੇ ਡਿਗਰੀ ਆਪਣੀ ਜੋ ਵੀ ਹਾਸਲ ਕੀਤੀ ਪੜ੍ਹਾਈ, ਤੇ ਉਹ ਡਿਗਰੀ ਜਿਹੜੀ ਕਿਸੇ ਨੂੰ ਦਿੱਤੀ, ਜਿਵੇਂ ਮੈਡੀਕਲ ਜਿਹੜੇ ਚਲਾ ਰਹੇ ਨੇ ਵੀਰ, ਉਹ ਕੁਝ ਥੋੜ੍ਹੀ ਬਹੁਤੀ ਮਦਦ ਤਾਂ ਕਰ ਦਿੰਦੇ ਨੇ, ਪਰ ਆਹ ਹਾਲਾਤ ਇੰਨੇ ਬਣ ਗਏ ਬੁਰੇ ਘਰ ਦੇ। ਇਹ ਇਹਨਾਂ ਦੇ ਚਾਚਾ ਜੀ ਸਾਂਭਦੇ ਨੇ ਮਾੜਾ ਮੋਟਾ, ਪਰ ਜਦੋਂ ਘਰ 'ਚ ਗਰੀਬੀ ਹੁੰਦੀ ਆ ਤਾਂ ਨਾ ਕੋਈ ਖੜ ਪਾਉਂਦਾ ਲਵੇ, ਇੰਨੀ ਬਦਬੂ ਹੁੰਦੀ ਆ ਘਰ 'ਚ। ਇੱਥੇ ਸਾਡੇ ਆਉਣ ਤੋਂ ਪਹਿਲਾਂ ਬੀਬੀਆਂ ਨੇ ਕੁਝ ਸਫਾਈ ਕਰਤੀ, ਬੜੀ ਚੰਗੀ ਗੱਲ ਨਹੀਂ। ਪਹਿਲਾਂ ਦੇ ਤਾਂ ਬੜੇ ਬੁਰੇ ਹਾਲਾਤ ਸੀਗੇ ਜੀ। ਇੱਥੇ ਘਰ ਲੈਂਟਰ ਪਿਆ ਬੜਾ ਵਧੀਆ, ਮਾਂ-ਬਾਪ ਤਾਂ ਤੁਰ ਗਏ ਜੀ ਇਸ ਘਰ ਦੇ ਵਿੱਚੋਂ, ਇਸ ਵਕਤ ਮਾਂ-ਬਾਪ ਤਾਂ ਨਹੀਂ ਹੈਗੇ। ਔਰ ਇਹਨਾਂ ਦੇ ਭਰਾ ਭੈਣ ਦੀ ਵੀ ਡੈਥ ਹੋ ਗਈ ਹੈ ਨਾ ਜੀ। ਠੀਕ ਹੈ ਜੀ, ਮਤਲਬ ਸਾਰਾ ਪਰਿਵਾਰ ਤੁਰ ਗਿਆ, ਅੱਜ ਇਹ ਭੈਣ ਇਕੱਲੀ ਰਹਿ ਗਈ। ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਆ ਕੇ ਇਹ ਭੈਣ ਦਾ ਚਿਹਰਾ ਜ਼ਰੂਰ ਜਿਹੜਾ ਦਿਖਾਇਆ ਜਾਵੇ। ਭੈਣੇ, ਤੁਹਾਡਾ ਕੀ ਨਾਮ ਆ ਜੀ?
ਮਨਜੀਤ।
ਮਨਜੀਤ ਕੌਰ। ਭੈਣੇ, ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਡੀ ਫਾਰਮੇਸੀ ਕੀਤੀ ਹੈ ਮੈਂ ਤਾਂ।
ਠੀਕ ਹੈ। ਵੈਸੇ ਤੁਸੀਂ ਕਿਹੜੇ ਕਾਲਜ ਪੜ੍ਹੇ ਹੋ? ਕਿਹੜੇ ਕਾਲਜ ਚ ਪੜ੍ਹ?
ਮੋਗੇ ਕਾਲਜ ਪੜ੍ਹੇ ਸੀਗੇ।
ਅੱਛਾ ਜੀ।
ISF college.
ਠੀਕ ਹੈ ਭੈਣੇ, ਠੀਕ ਹੈ ਜੀ। ਤੁਹਾਡੇ ਭੈਣੇ ਮੰਮੀ ਡੈਡੀ ਦੀ ਡੈਥ ਹੋਈ ਨੂੰ ਕਿੰਨੇ ਕੁ ਸਾਲ ਹੋ ਗਏ ਜੀ?
ਹੈਂ?
ਮੰਮੀ ਡੈਡੀ ਦੀ ਡੈਥ ਹੋਈ ਨੂੰ ਕਿੰਨੇ ਕੁ?
ਥੋੜ੍ਹੇ ਚਿਰ 2012 ਚ ਡੈਥ ਹੋਈ ਸੀਗੀ।
ਅੱਛਾ ਜੀ, ਅੱਛਾ। ਹੁਣ ਤੁਸੀਂ ਭੈਣੇ ਇਕੱਲੇ ਹੀ ਰਹਿ ਰਹੇ ਹੋ ਘਰ 'ਚ? ਠੀਕ ਹੈ ਜੀ। ਹੁਣ ਭੈਣੇ, ਤੁਹਾਡੇ ਸਰੀਰ 'ਚ ਐਸੀ problem ਕੀ ਪਈ, ਤੁਸੀਂ ਖੜੇ ਨਹੀਂ ਹੋ ਪਾ ਰਹੇ? ਹਾਂਜੀ ਭੈਣੇ?
ਹੂੰ।
ਸਰੀਰ 'ਚ ਮਤਲਬ ਦਰਦ ਹੁੰਦਾ ਭੈਣੇ? ਦਰਦ ਹੁੰਦਾ ਜੀ। ਔਰ ਇਸ ਭੈਣ ਦੇ ਨਾ ਜੀ, ਮਤਲਬ ਤੁਸੀਂ ਦੇਖੋ, ਭੈਣ ਨੇ ਦੱਸਿਆ ਵੀ ਕਿੰਨਾ ਪੜ੍ਹੇ ਲਿਖੇ ਨੇ, ਪਰ ਫਿਰ ਵੀ ਹਾਲਾਤ ਜਦੋਂ ਘਰ 'ਚ ਮਜਬੂਰੀ ਹੁੰਦੀ ਹੈ, ਇਕੱਲਾਪਣ ਨਾ ਸਭ ਤੋਂ ਵੱਡੀ ਬਿਮਾਰੀ ਆ। ਮੈਂ ਕਹਿੰਦਾ ਇਕੱਲਾਪਣ ਤਾਂ ਕੈਂਸਰ ਤੋਂ ਵੀ ਭੈੜੀ ਬਿਮਾਰੀ ਆ ਜੀ। ਇਕੱਲਾਪਣ ਬੜੇ ਬੜੇ ਧਨਾਟ ਬੰਦਿਆਂ ਦੇ ਜਿਹੜਾ ਮਨੋਬਲ ਨੂੰ ਤੋੜ ਦਿੰਦਾ ਜੀ। ਮਾਂ-ਬਾਪ ਐਸੀ ਉੱਤਮ ਚੀਜ਼ ਹੁੰਦੇ ਨੇ, ਜੇ ਅੱਜ ਮਾਂ ਹੁੰਦੀ ਤੇ ਅੱਜ ਭੈਣ ਦੇ ਆਹ ਹਾਲਾਤ ਨਾ ਹੁੰਦੇ, ਕਿਉਂਕਿ ਮਾਂ ਇੱਕ ਅਵਤਾਰ ਹੈ ਧਰਤੀ ਦੇ ਉੱਪਰ। ਜੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਲਾ ਰਾਮ ਜੀ ਨੇ ਕੋਈ ਜਿਹੜੀ ਇਨਸਾਨੀ ਜਾਮੇ 'ਚ ਕੋਈ ਭੇਜਿਆ ਨਾ ਅਵਤਾਰ, ਤਾਂ ਉਹਦੇ 'ਚ ਮਾਂ ਵੀ ਇੱਕ, ਉਹ ਮਾਂ ਵੀ ਅਵਤਾਰ ਹੈ ਜਿਹੜੀ ਆਪਣੇ ਬੱਚਿਆਂ ਲਈ ਇੱਕ ਐਡਾ ਵਧੀਆ ਰੋਲ ਅਦਾ ਕਰਦੀ ਆ। ਪਰ ਇਹ ਭੈਣ ਸੜਕਾਂ ਤੇ ਫਿਰਨਾ, ਤੁਸੀਂ ਸੋਚੋ, ਇੱਕ ਧੀ ਸਾਡੀ ਸੜਕਾਂ ਤੇ ਤੁਰੀ ਫਿਰਦੀ ਆ Punjab ਦੀ, ਜਿਹਨੇ ਪੜ੍ਹਾਈ ਵੀ ਕੀਤੀ ਪਰ ਪੜ੍ਹਾਈ ਦੇ ਹਿਸਾਬ ਨਾਲ ਮਤਲਬ ਓਨੀ ਕਾਮਯਾਬੀ ਨਹੀਂ ਮਿਲ ਪਾਈ ਵੀ ਜਿਹੜੀ ਇਨਸਾਨ ਚਾਹੁੰਦਾ ਹੁੰਦਾ। ਦੇਖੋ ਕਿੰਨਾ ਸੋਹਣਾ ਪੜ੍ਹੇ ਭੈਣ ਹਨਾ, ਪਰ ਬੜੀ problem ਕਿਵੇਂ ਆਈ, ਇਹਨਾਂ ਦੇ ਚਾਚਾ ਜੀ ਨੇ ਆਪਣੇ ਨਾਲ ਗੱਲਬਾਤ ਕਰਦੇ ਆ। ਇਹ ਕਿੰਨੇ ਕੁ ਸਮੇਂ ਤੋਂ ਦਿਮਾਗੀ ਬਿਮਾਰ ਨੇ?
ਇਹ ਜੀ 6-7 ਸਾਲ ਤੋਂ ਬਿਮਾਰ ਹੈ।
ਇਹਨਾਂ ਦੇ ਮਾਂ-ਬਾਪ ਨੂੰ ਮਤਲਬ ਕੀ ਦਿੱਕਤ ਹੋਇਆ ਜੀ? ਘਰ-ਬਾਰ ਤਾਂ ਠੀਕ ਆ, ਮਾਂ-ਬਾਪਾਂ ਨੇ ਪੜ੍ਹਾਇਆ।
ਇਹ ਜੀ ਮਤਲਬ ਜਿਹੜਾ ਬੜਾ ਭਰਾ ਸੀ ਮੈਂ ਫੌਜ ਦਾ, ਤੇ ਉਹ ਬਾਹਰ ਗਏ ਉੱਥੇ ਤੇ ਉਹ ਡੈਥ ਹੋ ਗਈ। ਕੁੜੀ ਨੇ ਬਣਾਇਆ ਸਾਡੀ ਭੈਣ, ਭਤੀਜੀ ਨੇ ਇਹਦੀ ਭੈਣ ਨੂੰ, ਤੇ ਉਹਦੀ ਵੀ ਡੈਥ ਹੋ ਗਈ, ਮਾਂ ਦੀ ਵੀ ਡੈਥ ਹੋ ਗਈ, ਭਰਾ ਦੀ ਵੀ ਡੈਥ ਹੋ ਗਈ, ਸਾਡੀ ਬਹੂ ਦੀ ਵੀ ਡੈਥ ਹੋ ਗਈ।
ਅੱਛਾ ਜੀ। ਮਤਲਬ ਇਹਨਾਂ ਦੇ ਭਰਾ ਦੀ ਕਦੋਂ ਡੈਥ ਹੋਈ ਹੈ ਜੀ?
ਉਹਨੂੰ 4 ਸਾਲ ਹੋ ਗਏ ਜੀ।
ਉਹਨਾਂ ਦੀ ਘਰ ਵਾਲੀ ਦੀ ਵੀ ਮੌਤ ਹੋ ਗਈ ਜੀ।
ਮੌਤ ਵਾਲੀ।
ਉਹ ਕਿਵੇਂ ਮੌਤ ਹੋਈ ਜੀ?
ਉਹਨੂੰ ਕੈਂਸਰ, ਉਹਨੂੰ ਟੀਬੀ ਸੀ।
ਟੀਬੀ ਸੀ ਜੀ। ਮਤਲਬ ਇਹਨਾਂ ਦਾ ਭਰਾ ਵੀ ਚੱਲ ਗਿਆ, ਭਾਬੀ ਵੀ ਚੱਲ ਗਈ, ਇਹਨਾਂ ਦੀ ਭੈਣ ਵੀ ਸੀਗੀ ਜੀ?
ਭੈਣ ਵੀ ਸੀ, ਫਗਵਾੜੇ ਪਈ ਸੀ।
ਉਹ ਜਿਹੜੇ ਬਿਹਾਏ ਸੀ ਉਹਨਾਂ ਨੂੰ ਵੀ ਕੋਈ ਬਿਮਾਰੀ ਸੀ ਜੀ?
ਉਹਨੂੰ ਕੋਈ ਬਿਮਾਰੀ।
ਓਕੇ, ਮਤਲਬ ਮਾਂ ਬਾਪਾਂ ਨੂੰ ਨਾਰਮਲੀ ਮੌਤ ਹੋਈ ਜਾਂ ਕੋਈ ਬਿਮਾਰ ਸੀ ਜੀ? ਵੀਰੇ ਕਿੱਡੀ ਦੇਖੋ ਕਿੰਨੀਆਂ ਮੌਤਾਂ ਹੋਈਆਂ, 5 ਮੌਤਾਂ ਹੋਈਆਂ। 5 ਮੌਤਾਂ ਤੋਂ ਬਾਅਦ ਅੱਜ ਧੀ ਸਾਡੀ ਇਕੱਲੀ ਤੁਰੀ ਫਿਰਦੀ ਹੈ। ਮਤਲਬ ਕਿਤੇ ਨਾ ਕਿਤੇ ਸਾਡਾ ਫਰਜ਼ ਬਣਦਾ ਸਾਰਿਆਂ ਦਾ, ਇਹ ਚਾਚਾ ਜੀ ਨੇ ਜਿੰਨਾ ਕੁ ਕਰ ਸਕਦੇ ਨੇ, ਪਰ ਇੱਕ ਚਾਚਾ ਜੀ ਦੀ ਇੱਕ ਜਿਹੜੀ ਰਿਸ਼ਤਿਆਂ ਦੀ ਜਿਹੜਾ ਪਰਦਾ ਹੁੰਦਾ ਨਾ ਜੀ, ਚਾਚਾ ਜੀ ਇਸ ਭੈਣ ਦੇ ਕੱਪੜੇ ਨਹੀਂ ਬਦਲ ਸਕਦੇ, ਨਵ੍ਹਾ ਨਹੀਂ ਸਕਦੇ, ਟਾਇਲਟ ਨਹੀਂ ਸਾਫ਼ ਕਰਦੇ ਅਸੀਂ ਕਰ ਸਕਦੇ, ਕਿਉਂਕਿ ਇੱਕ ਜਿਹੜੀ ਸਾਡੇ ਰਿਸ਼ਤੇ ਬਣੇ ਨੇ ਜੀ ਉਹਨਾਂ ਦੀ ਕਦਰ ਇਨਸਾਨ ਕਰਦਾ। ਪਰ ਕਿਤੇ ਨਾ ਕਿਤੇ ਇੱਦਾਂ ਸਾਡੀਆਂ ਭੈਣਾਂ ਘਰਾਂ ਦੇ ਵਿੱਚ ਬਹੁਤ ਨੇ, ਸਾਨੂੰ ਸਾਡੇ ਆਲੇ ਦੁਆਲੇ ਝਾਤ ਮਾਰਨ ਦੀ ਲੋੜ ਆ, ਉਹਨਾਂ ਦੀ ਮਦਦ ਕਰਨ ਦੀ ਲੋੜ ਆ। ਕਿਉਂ ਨਹੀਂ ਭੈਣ ਖੜੀ ਹੋ ਪਾ ਰਹੀ, ਕਿਉਂ ਸਰੀਰ 'ਚ problem ਆ ਭੈਣ ਦੇ, ਕੁਝ ਜ਼ਖਮ ਨੇ ਜੀ ਬੈਕ ਤੇ, ਕਿਉਂਕਿ ਪਈ ਹੋ ਰਹੀ ਜਦੋਂ ਇੱਥੇ ਪੂਰਾ ਪੂਰਾ ਕੂੜਾ ਕਰਕਟ ਸੀਗਾ ਜੀ, ਇੱਥੇ ਤਸਲੇ ਦੇ ਵਿੱਚ ਭੈਣ ਜਿਹੜੀ ਟਾਇਲਟ ਕਰ ਲੈਂਦੀ ਸੀਗੀ।
ਹਾਂ ਜੀ।
ਚਲੋ ਬੀਬੀਆਂ ਦਾ ਬੜਾ ਵਧੀਆ ਜਿਹੜਾ ਉਹਨੇ ਸਾਫ਼ ਸਫਾਈ ਕਰਤੀ, ਨਹੀਂ ਤਾਂ ਉਰੇ ਖੜਨਾ ਵੀ ਮੁਸ਼ਕਲ ਹੋਣਾ ਸੀ ਜੀ। ਘਰ ਦੇ ਹਾਲਾਤ ਕੀ ਨੇ ਜੀ? ਘਰ ਬਿਲਕੁਲ ਜਿਹੜਾ ਖਾਲੀ ਪਿਆ ਜੀ। ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ, ਲੈਂਟਰ ਪੈ ਗਿਆ। ਜੇ ਆਪਾਂ ਗੱਲ ਕਰੀਏ, ਹਾਂਜੀ, ਇੱਧਰ ਰਸੋਈ ਬਣੀ ਵੀ ਆ। ਕਿੰਨੇ ਸ਼ੌਂਕ ਦੇ ਨਾਲ ਮਾਂ-ਬਾਪਾਂ ਨੇ ਘਰ ਬਣਾਇਆ, ਕਿੰਨੇ ਸ਼ੌਂਕ ਦੇ ਨਾਲ, ਪਰ ਘਰ ਦੀਆਂ ਜਿਹੜੀਆਂ ਮੌਤਾਂ ਦੇ ਕਾਰਨ ਅੱਜ ਤੁਸੀਂ ਦੇਖੋ ਪੀਪੇ ਦੇ ਵਿੱਚ ਜਿਹੜਾ ਆਟਾ ਨਹੀਂ ਹੈਗਾ ਔਰ ਇਸ ਭੈਣ ਦੇ ਆਹ ਹਾਲਾਤ ਬਣ ਚੁੱਕੇ ਨੇ। ਕਿੰਨੇ ਚਾਵਾਂ ਨਾਲ ਇਨਸਾਨ ਆਪਣਾ ਘਰ ਬਣਾਉਂਦਾ ਤੇ ਅੱਜ ਮਹਾਰਾਜ ਵੱਲੋਂ ਵਰਤਣ ਦਾ ਹੁਕਮ ਨਹੀਂ ਹੈਗਾ ਵੀ ਮਹਾਰਾਜ ਵੱਲੋਂ ਜਿਹੜਾ ਦੇਖੋ ਤੁਸੀਂ ਕਿਹੋ ਜਿਹੇ ਹਾਲਾਤ ਘਰਾਂ ਦੇ ਬਣ ਗਏ। ਸਾਡੀ ਭੈਣ ਜਿਹੜੀ ਇਕੱਲੀ ਹੋ ਸੜਕਾਂ ਤੇ ਫਿਰਨਾ, ਪੜ੍ਹਾਈ ਕਰਨ ਦੇ ਬਾਵਜੂਦ ਕਿਤੇ ਤਾਂ ਡਾਕਟਰਾਂ ਨੂੰ ਜਿਹੜਾ ਠੀਕ ਕਰਨਾ ਸੀਗਾ, ਡਾਕਟਰ ਬਣ ਕੇ ਮਰੀਜ਼ਾਂ ਨੂੰ ਠੀਕ ਕਰਨਾ ਸੀਗਾ, ਕਿਤੇ ਅੱਜ ਆਪ ਮਰੀਜ਼ ਬਣੀ ਪਈ ਆ ਭੈਣ। ਇਧਰੋਂ ਆਈਏ, ਆਪਾਂ ਸਾਰਾ ਘਰ ਦਿਖਾਈਏ ਸੋਹਣਾ। ਵੀਰੇ, ਦੋ ਤਿੰਨ ਕਮਰੇ ਬਣੇ ਨੇ, ਇਹ ਲੈਂਟਰ ਪਿਆ, ਮਾਂ ਬਾਪਾਂ ਨੇ ਪਾਇਆ ਸੀ ਜਾਂ ਇਸ ਭੈਣ ਨੇ ਪਾਇਆ?
ਇਹਦੀ ਭੈਣ ਨੇ, ਇਹਦੀ ਭੈਣ ਨੇ।
ਇਹਦੀ ਭੈਣ ਨੇ ਬਣਾਇਆ।
ਵਿੱਚੇ ਰਹਿ ਗਿਆ ਮਕਾਨ ਜੀ ਪੂਰਾ।
ਵਿਆਹੀ ਹੋਈ, ਦੋ ਵਿਆਹੀ ਹੋਈ ਸੀ, ਦੋ ਬੱਚੇ ਵੀ ਉਹਦੇ ਫਗਵਾੜੇ, ਦੋ ਫਗਵਾੜੇ ਬੱਚੇ ਦੀ ਭੈਣ ਦੇ।
ਮਕਾਨ ਤਾਂ ਵਿੱਚੇ ਰਹਿ ਗਿਆ। ਹਾਂਜੀ। ਅੱਛਾ ਜੀ, ਇਹ ਭੈਣ ਨੇ ਨਹੀਂ ਵਿਆਹ ਕਰਾਇਆ ਜੀ?
ਸਾਡੀ ਕੁੜੀ ਭਤੀਜੀ ਤੇ ਮੇਰੀ
ਨਹੀਂ,
ਨਹੀਂ ਜੀ,
ਭੈਣ ਨੇ।
ਉਮਰ?
ਇਹ ਹੋ ਗਏ 12-13 ਸਾਲ ਹੋ ਗਏ ਬਿਮਾਰ ਹੋਈ ਨੂੰ।
ਇਹ ਭਤੀਜਾ ਜੀ।
ਉਦੋਂ ਮੰਮੀ ਡੈਡੀ ਜੀਂਦੇ ਸੀਗੇ ਜਦੋਂ ਬਿਮਾਰ ਹੋਈ। ਉਹਦੇ ਬਾਅਦ 'ਚ ਜਦੋਂ ਮੰਮੀ ਡੈਡੀ ਦੀ ਡੈਥ ਹੋਈ ਆ, ਉਹਦੇ ਬਾਅਦ 'ਚੋਂ ਜ਼ਿਆਦਾ ਹੋ ਗਈ।
ਓਕੇ।
ਹਾਂਜੀ।
ਇਹ ਜੀ ਭੈਣ ਦੀ ਉਮਰ ਕਿੰਨੀ ਹੋਣੀ ਜੀ ਅੱਜ?
ਇਹਦੀ ਹੈਗੀ ਆ 35 ਤੋਂ ਉੱਪਰ ਹੈ ਜੀ।
35 ਸਾਲ ਦੀ। ਅੱਜ ਜਦੋਂ ਪੜ੍ਹਦੀ ਸੀ ਭੈਣ, ਤੁਹਾਨੂੰ ਪੂਰੀ ਸੋਝੀ ਆ ਨਾ ਤੁਸੀਂ, ਮਤਲਬ ਪੜ੍ਹੀ ਆ, ਉਦੋਂ ਬਾਅਦ ਇਹਨੇ ਫਿਰ ਕੋਈ ਜੌਬ ਨਹੀਂ ਕਰੀ ਕਿਤੇ, ਕੋਈ ਅਪਲਾਈ ਨਹੀਂ?
ਇਹ ਜਦੋਂ ਨਾ ਕੋਰਸ ਕਰਕੇ ਆਏ ਸੀਗੇ ਉੱਧਰੋਂ, ਉਦੋਂ ਬਿਮਾਰ ਹੋ ਗਏ ਸੀ।
ਫਿਰ ਮਤਲਬ ਆਊਟ ਮਟੋਲ ਹੋ ਗਈ, ਗੋਲ ਮਟੋਲ ਹੋ ਗਈ ਤਾਂ ਫਿਰ ਇਹਨੂੰ ਕੁਝ ਪਤਾ ਨਹੀਂ ਲੱਗਦਾ ਸੀ।
ਮੋਗੇ ਨਹੀਂ ਕਾਲਜ ਆ, ਉੱਥੇ ਕੀਤਾ ਸੀਗਾ, ਡੀ ਫਾਰਮੇਸੀ ਕੀਤੀ ਉੱਥੇ। ਯਾਨੀ ਕਿ ਜਦੋਂ ਕੋਰਸ ਪੂਰਾ ਹੋਇਆ, ਜਦੋਂ ਇੱਥੇ ਆਏ ਆ, ਉਦੋਂ ਬਿਮਾਰ ਹੋ ਗਏ ਸੀਗੇ, ਡਿਪਰੈਸ਼ਨ 'ਚ ਚਲੇ ਗਏ ਸੀਗੇ ਥੋੜ੍ਹਾ ਜਿਹਾ।
ਅੱਛਾ ਵੀਰੇ ਜੀ, ਅੱਛਾ ਵੀਰੇ, ਜਿਵੇਂ ਮਤਲਬ ਪੜ੍ਹਦੇ ਸੀ, ਕੋਈ ਇਹਨਾਂ ਦੇ ਦੋਸਤ ਮਿੱਤਰ, ਕੋਈ ਹੋਰ ਡਾਕਟਰ ਇਹਨਾਂ ਨੂੰ ਕੋਈ ਜਾਣਦੇ ਹੋਣ, ਕੋਈ ਇਹਨਾਂ ਦੀ ਮਦਦ ਕਰਨ ਲਈ ਕਦੇ ਅੱਗੇ ਆਏ ਹੋਣ ਵੀਰੇ?
ਕੋਈ ਨਹੀਂ।
ਜਿਹੜੇ ਮੈਡੀਕਲ ਸਟੋਰ ਨੂੰ ਇਹਨਾਂ ਨੇ ਆਪਣਾ ਲਾਇਸੈਂਸ ਦਿੱਤਾ ਜੀ,
ਨਵੇਂ ਸ਼ਹਿਰ ਹੈ।
ਨਵੇਂ ਸ਼ਹਿਰ ਹੈ ਜੀ।
ਉਹਨਾਂ ਨੇ ਕੋਈ ਮਦਦ ਕੀਤੀ ਜੀ?
ਕੁਛ ਨਹੀਂ
ਕੀ ਨਾਮ ਉਹਨਾਂ ਦਾ ਜੀ?
ਇਹ ਸਟੋਰ ਆ
ਪਤਾ। ਕਮਲ ਮੈਂ
ਇੱਕ ਮੈਡੀਕਲ ਸਟੋਰ ਆ ਜੀ, ਕਿੱਥੇ ਆ ਜੀ?
ਰੇਲਵੇ, ਨਵਾਂ ਸ਼ਹਿਰ ਰੇਲਵੇ ਰੋਡ 'ਤੇ ਆ।
ਨਵਾਂ ਸ਼ਹਿਰ ਰੇਲਵੇ ਰੋਡ ਦੇ ਉੱਪਰ ਮੈਡੀਕਲ ਸਟੋਰ ਆ ਜੀ ਕੋਈ। ਉਹਨਾਂ ਨੂੰ ਭੈਣ ਨੇ ਆਪਣਾ ਜਿਹੜਾ ਲਾਇਸੈਂਸ ਹੁੰਦਾ ਮੈਡੀਕਲ ਦਾ, ਉਹ ਦਿੱਤਾ ਵਾ। ਉਹ ਸੁਣਨ ਚ ਆਇਆ ਵੀ ਉਹ 3000 ਰੁਪਇਆ ਮਹੀਨਾ ਦਿੰਦੇ ਸੀ ਜੀ, ਪਰ ਅਸੀਂ ਉਹਨਾਂ ਨੂੰ ਵੀ, ਹਾਂਜੀ,
3000, ਹਾਂਜੀ। ਪਹਿਲਾਂ 2000 ਦਿੰਦੇ ਸੀਗੇ, ਕਹਿ ਕੂ ਕੇ 1000 ਵਧਵਾਇਆ। 2000 ਦਿੰਦੇ ਸੀਗੇ, ਇਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਕਹਿ ਕੂ ਕੇ 1000 ਰੁਪਈਆ ਮਸੀਂ ਵਧਵਾਇਆ ਸੀ ਉਹਨੇ।
ਦੇਖੋ ਕਿਸਮਤ ਦੇਖੋ ਚਾਚਾ ਜੀ, ਮਤਲਬ ਕਿਤੇ ਤਾਂ ਇਸ ਭੈਣ ਨੇ ਅੱਜ ਆਪਣਾ ਮੈਡੀਕਲ ਕਰਨਾ ਸੀ ਜੀ। ਅਰੋੜਾ ਸਾਹਿਬ, ਕਿਤੇ ਅੱਜ ਆਪ ਤਰਸ ਰਹੀ ਆ, ਮਤਲਬ ਸੋਚਣ ਵਾਲੀ ਗੱਲ ਹੈ
ਭਾਜੀ, ਇਹ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਹੈ ਜਿੱਥੇ ਅੱਜ ਆਪਾਂ ਖੜੇ ਹਾਂ।
ਜੀ। ਬਿਲਕੁਲ
ਸਰਦਾਰ ਸ਼ਹੀਦ ਭਗਤ ਸਿੰਘ ਜੀ ਨੇ ਇਸ ਧਰਤੀ ਤੋਂ ਪਿੰਡ ਖਟਕੜ ਕਲਾਂ ਤੋਂ ਜਨਮ ਲਿਆ ਆ।
ਜੀ, ਬਿਲਕੁਲ,
ਸੋ ਉਹਨਾਂ ਨੇ ਤਾਂ ਦੇਸ਼ ਦੀ ਆਜ਼ਾਦੀ ਲਈ ਆਪਣੀ ਕੁਰਬਾਨੀ ਦੇ ਦਿੱਤੀ ਸੀ ਤੇ ਅੱਜ ਇਸ ਪਿੰਡ ਦੇ ਵਿੱਚ, ਓੜ ਦੇ ਵਿੱਚ ਦੇਖੋ ਕਿਹੋ ਜਿਹੇ ਹਾਲਾਤ ਬਣ ਗਏ ਕਿ ਸਾਨੂੰ ਆਪ ਨੂੰ ਸ਼ਰਮ ਆ ਰਹੀ ਦੇਖ ਕੇ ਜੀ। ਬਾਕੀ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਕਿ ਤੁਸੀਂ ਜਿਹੜਾ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹੋ ਭਾਜੀ, ਪਾਲ ਭਾਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
ਧੰਨਵਾਦ ਤੁਹਾਡਾ ਜੀ। ਇਹ ਅਰੋੜਾ ਜੀ ਨੇ ਜੀ, ਇਹ ਵੀ ਬਹੁਤ ਵਧੀਆ ਸੇਵਾ ਇੱਥੇ ਸਾਡੇ ਇਲਾਕੇ ਦੇ ਵਿੱਚ ਨਵੇਂ ਸ਼ਹਿਰ 'ਚ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ, ਜਿਵੇਂ ਕਿਸੇ ਦੇ ਮਕਾਨ ਬਣਾਉਣੇ, ਰਾਸ਼ਨ ਦੇਣਾ। ਇਹ ਵੀਰੇ ਹੋਣੀ ਜੌਬ ਵੀ ਕਰਦੇ ਨੇ ਨਾਲ ਨਾਲ, ਤੇ ਜਿਹੜਾ ਅਸਲ ਧਰਮ ਆ, ਜਿਹੜੀ ਅਸਲ ਡਿਊਟੀ ਸਾਡੀ ਪਰਮਾਤਮਾ ਨੇ ਲਾਈ ਆ, ਉਹ ਇਹਨਾਂ ਦੇ ਅੰਦਰ ਵਸਦੀ ਆ। ਅਸਲ ਪਰਮਾਤਮਾ ਦੀ ਡਿਊਟੀ ਇਹ ਕਰ ਰਹੇ ਨੇ, ਕਿਉਂਕਿ ਲੋੜਵੰਦਾਂ ਲਈ ਖੜ ਰਹੇ ਨੇ। ਨਹੀਂ ਇਨਸਾਨ ਕਹਿੰਦਾ ਮੈਨੂੰ ਕੀ ਲੋੜ ਆ, ਇਸ ਕਰਕੇ ਸਾਨੂੰ ਇਸ ਚੀਜ਼ ਚੋਂ ਨਿਕਲਣ ਦੀ ਲੋੜ ਆ, ਮੈਨੂੰ ਕੀ ਲੋੜ ਆ। ਸਾਨੂੰ ਲੋੜ ਆ ਸਾਡੀਆਂ ਧੀਆਂ ਭੈਣਾਂ, ਇਹ ਉਹੀ ਧੀ ਆ ਸਾਡੀ, ਉਹੀ ਭੈਣ ਆ ਜਿਹਦੀ ਕੁੱਖ ਦੇ ਵਿੱਚੋਂ, ਇਹ ਉਹੀ ਮਾਂ ਜਿਹਦੇ ਕੁੱਖ ਦੇ ਵਿੱਚੋਂ ਭਗਤ ਸਿੰਘ ਵਰਗੇ, ਜਿਹਦੀ ਕੁੱਖ ਦੇ ਵਿੱਚੋਂ ਕਿੱਡੇ ਕਿੱਡੇ ਯੋਧੇ ਪੈਦਾ ਹੋਏ। ਅੱਜ ਸਾਡੀਆਂ ਉਹੀ ਭੈਣਾਂ ਸੜਕਾਂ ਤੇ ਰੁਲਣਗੀਆਂ, ਸਾਡਾ ਫਰਜ਼ ਨਹੀਂ ਬਣਦਾ ਜੀ? ਸਾਡਾ ਫਰਜ਼ ਬਣਦਾ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਤੋਂ ਆਏ ਹਾਂ ਜੀ। ਸਾਡੇ ਕੋਲੇ ਬੜਾ ਵਧੀਆ ਅੱਗੇ ਪ੍ਰਬੰਧ ਹੋ ਰਿਹਾ ਮਹਾਰਾਜ ਦੀ ਕਿਰਪਾ ਨਾਲ। ਉੱਥੇ ਇਸ ਭੈਣ ਦਾ ਇਲਾਜ ਹੋਊਗਾ, ਇਲਾਜ ਹੋ ਕੇ ਬਿਲਕੁਲ ਤੰਦਰੁਸਤ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੂਗੀ। ਸਾਨੂੰ ਯਕੀਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਤੇ। ਸਾਨੂੰ ਤੁਹਾਡੇ ਸਾਥ ਦੀ ਲੋੜ ਹੁੰਦੀ ਹੈ ਇਦਾਂ ਦੇ ਕਾਰਜਾਂ ਦੇ ਵਿੱਚ।
ਜਿਵੇਂ ਕਿ ਹੁਣ ਭੈਣ ਨੂੰ ਆਪਾਂ ਲੈ ਕੇ ਜਾਵਾਂਗੇ ਤੇ ਤੁਸੀਂ ਹੋਰ ਵੀ ਭੈਣ ਭਰਾਵਾਂ ਨੇ ਗੱਲਬਾਤ ਕਰਨੀ ਹੈ, ਤੁਸੀਂ ਕਦੇ ਆਇਓ ਲਚਕਾਣੀ ਆਸ਼ਰਮ 'ਚ ਮਿਲਣ ਲਈ, ਕਿਉਂਕਿ ਤੁਹਾਨੂੰ ਆਪਣਾ ਜਿਹੜਾ ਮਜ਼ਬੂਤੀ ਲੱਗਣੀ ਹੈ, ਤੁਹਾਡੇ ਆਪਣੇ ਦੁੱਖ ਤੁਹਾਨੂੰ ਬਹੁਤ ਛੋਟੇ ਲੱਗਣੇ ਨੇ। ਮਤਲਬ ਤੁਸੀਂ ਸੋਚੋ, ਜਿਹੜੀ ਮੈਡੀਕਲ ਦੀ ਪੜ੍ਹਾਈ ਆ ਉਹ ਮਹਿੰਗੀ ਹੁੰਦੀ ਆ, ਫਿਰ ਵੀ ਮਾਂ-ਬਾਪ ਇਹਨਾਂ ਦੇ ਪਿਤਾ ਜੀ ਕੀ ਕਰਦੇ ਸੀ ਜੀ?
ਮਜ਼ਦੂਰੀ ਕਰਦੇ ਸੀ।
ਚੌਂਕੀਦਾਰ।
ਮਜ਼ਦੂਰੀ ਚੌਕੀਦਾਰੀ ਕਰਕੇ ਹੀ ਆਪਣੀ ਬੱਚੀ ਨੂੰ ਪੜ੍ਹਾਇਆ ਤੇ ਅੱਜ ਬੱਚੀ ਬੈੱਡ ਤੇ ਪਈ ਆ, ਖੜੀ ਨਹੀਂ ਹੋ ਸਕਦੀ। ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਮਹਾਰਾਜ, ਧੰਨ ਮਹਾਰਾਜ, ਤੁਸੀਂ ਆਏ ਸਾਡੇ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਧੰਨਵਾਦ ਆ ਜੀ।
ਤੁਸੀਂ ਫਿਰ ਉਰੇ ਸਾਫ਼ ਸਫਾਈ
ਮੈਂ ਤੁਹਾਡੀ ਵੀਡੀਓ 'ਤੇ ਵੀ ਕਈ ਵਾਰੀ ਮੈਸੇਜ ਕੀਤਾ, ਦੇਖਦਾ ਰਹਿੰਦਾ ਹੁੰਦਾ ਮੈਂ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡਾ ਮਾਣ ਕੀਤਾ ਸਾਡੇ।
ਠੀਕ ਹੈ, ਤੁਸੀਂ ਫਿਰ ਸਾਫ਼ ਸਫਾਈ ਉਰੇ ਤੁਸੀਂ ਕਰਦੇ ਹੋ ਸਾਫ਼?
ਇਹ ਦੋਨੋਂ ਕਰਦੇ ਜੀ।
ਹਾਂਜੀ, ਅਸੀਂ ਕਰਕੇ
ਇਹ ਵੀਰ ਨਾ ਜੀ ਜੌਬ ਕਰਦਾ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ ਮਹਿਕਮੇ 'ਚ।
ਇਹਨਾਂ ਦੀ ਨੌਂ ਵੀ ਕਰਦੀ ਜੀ।
ਜਿੱਦਾਂ ਉੱਥੇ ਪ੍ਰਾਈਵੇਟ ਤੌਰ ਤੇ ਆਪਾਂ ਠੇਕੇ ਤੇ ਬੰਦੇ ਨਹੀਂ ਲੱਗ ਜਾਂਦੇ ਜੌਬ ਤੇ, ਇਹ ਵੀਰ ਉੱਥੇ ਜੌਬ ਕਰਦਾ।
ਬਸ ਉੱਦਾਂ ਲੱਗਿਆ।
ਇਹਨੂੰ ਸ਼ਨੀਵਾਰ ਦੀ ਇਕੱਲੀ ਛੁੱਟੀ ਹੁੰਦੀ ਆ। ਇਹ ਟਰੈਕਟਰ ਚਲਾਉਂਦਾ ਜਿੱਦਾਂ, ਤੇ ਸ਼ਨੀਵਾਰ ਦੀ ਜਿਹੜੀ ਛੁੱਟੀ ਹੁੰਦੀ, ਜਿਹੜਾ ਸ਼ਨੀਵਾਰ ਦਾ ਦਿਨ ਆ, ਆਪਣੀ ਭੈਣ ਦੇ ਲੇਖੇ ਲਾਉਂਦਾ ਇਹ ਵੀਰ, ਆਪਣੀ ਭੂਆ ਦੇ ਲੇਖੇ ਲਾਉਂਦਾ ਵੀ ਟੋਇਲਟ ਬਾਥਰੂਮ ਇੱਥੇ ਇਕੱਠਾ ਹੋ ਜਾਂਦਾ ਹਫਤੇ ਦਾ।
ਭੂਆ। ਹਾਂਜੀ
ਜਿੱਦਾਂ 1 ਵੀਕ ਦਾ ਟੋਇਲਟ ਬਾਥਰੂਮ ਇਕੱਠਾ ਹੋ ਗਿਆ ਤਾਂ ਇਹਨੇ ਆਪ ਆ ਕੇ ਚੱਕਣਾ, ਚੱਕ ਕੇ ਸਫਾਈ ਕਰਨੀ, ਕੱਪੜੇ ਬਦਲਣੇ, ਸਾਰਾ ਇਸ ਵੀਰ ਦੀ ਜ਼ਿੰਮੇਵਾਰੀ। ਜੋ ਮੈਨੂੰ ਕੱਲ੍ਹ ਮੈਂ ਜਦੋਂ ਸ਼ਾਮੀ ਇੱਥੇ ਪਹੁੰਚਿਆ ਨਾ ਜੀ, ਇੱਥੇ ਖੜਿਆ ਨਹੀਂ ਗਿਆ, ਇੰਨਾ ਬੁਰਾ ਹਾਲ ਸੀ। ਮੈਂ ਫਿਰ ਆਲੇ ਦੁਆਲੇ ਝਾਤੀ ਮਾਰੀ ਵੀ ਕਿਤੇ ਕੀੜੇ ਤਾਂ ਨਹੀਂ ਪੈ ਗਏ, ਕਿਉਂ ਜਿੰਨੀ ਸਮੈਲ ਸੀ ਉਸ ਹਿਸਾਬ ਨਾਲ ਦੇਖਿਆ ਤਾਂ ਮੈਨੂੰ ਇੰਨਾ ਲੱਗਦਾ ਜੇ ਪਲ ਭਾਈ ਤੁਸੀਂ ਅੱਜ ਨਾ ਇੱਥੇ ਪਹੁੰਚਦੇ ਤਾਂ ਮੇਰੇ ਹਿਸਾਬ ਨਾਲ ਵੀ ਕੱਲ੍ਹ ਪਰਸੋਂ ਤੱਕ ਇਸ ਭੈਣ ਦੇ ਕੀੜੇ ਪੈ ਜਾਣੇ ਸੀ।
ਜੀ, ਬਿਲਕੁਲ। ਜ਼ਿਆਦੇ ਸੀ ਜੀ।
ਸਾਰੀ ਬਾਡੀ ਜਿਹੜੀ ਹੈ ਨਾ ਉਹ ਗਲ ਗਈ ਆ, A to Z ਗਲ ਗਈ ਆ, ਜਿਹੜੀ ਮਾਸ ਜਿਹੜਾ ਚਿਪਕ ਗਿਆ ਕੱਪੜਿਆਂ ਦੇ ਨਾਲ।
ਬੈਕ ਤੇ ਜ਼ਖਮ ਜੀ, ਬਿਲਕੁਲ ਜੀ, ਬਿਲਕੁਲ
ਸੋ ਮੈਂ ਹੁਣ ਵੀ ਧੰਨਵਾਦੀ ਹਾਂ ਉਹਨਾਂ ਭੈਣਾਂ ਭਰਾਵਾਂ ਦਾ ਜਿਹੜੇ ਅੱਜ ਆ ਕੇ ਸਾਡੇ ਤੋਂ ਆਉਣ ਤੋਂ ਪਹਿਲਾਂ ਇਹਨੂੰ ਨਵਾਇਆ ਤੇ ਕੱਪੜੇ ਪਵਾਤੇ।
ਬਹੁਤ ਠੀਕ ਹੈ। ਆਪਾਂ ਜੀ ਭੈਣ ਨਾਲ, ਹਾਂਜੀ ਮੈਂ ਦੇਖ ਲਿਆ, ਕੋਈ ਨਾ ਦੇਖ ਲਈ, ਮੈਂ ਦੇਖ ਲਿਆ, ਇਹ ਤਾਂ ਦੇਖ ਲਿਆ ਜੀ ਮੈंने। ਆਜੋ ਵੀਰੇ, ਆਜੋ ਵੀਰੇ, ਆਪਾਂ ਦੇਖੋ ਜੀ ਮਾੜੀ ਜੀ ਗੱਲਬਾਤ ਕਰਕੇ ਦੇਖਿਓ ਜੀ ਭੈਣ ਨਾਲ, ਮਤਲਬ ਕੀ ਦੱਸਦੇ ਹੋਣਗੇ, ਕੋਈ ਇਹਨਾਂ ਨੇ ਕੋਈ ਟੈਸਟ ਟੁਸਟ ਕਰਾਏ ਹੋਣ ਕਦੇ? ਤੁਸੀਂ ਕੋਈ ਟੈਸਟ ਟੁਸਟ ਕਰਾਏ ਤੇ ਜੀ ਕਦੇ ਬਾਹਰ ਫਿਰਦੇ ਹੋਏ ਤੁਸੀਂ?
ਮੈਂ ਠੀਕ ਆ, ਠੀਕ ਆ ਹੁਣ, ਬਿਮਾਰ ਮੈਂ ਹੈ ਨਹੀਂ ਗੀ ਹੁਣ।
ਦਵਾਈ ਲੈਤੀ ਕੋਈ ਮੈਡੀਸਲ ਤੋਂ? ਹੁਣ ਤਾਂ ਬਿਮਾਰ ਨਹੀਂ ਹੈਗੇ? ਪਹਿਲਾਂ ਕੀ ਦੁਖਦਾ ਤੀ ਜਾਂ ਬਿਮਾਰ ਤੇ?
ਮੈਂ ਠੀਕ ਹਾਂ, ਮੈਂ ਦਵਾਈ ਲੈ ਤੀ ਘਰਦਿਆਂ ਨੇ, ਮੈਂ ਠੀਕ ਹਾਂ।
ਕਿੱਥੋਂ ਲੈਤੀ ਹੈ ਜੀ ਦਵਾਈ, ਕਿੱਥੋਂ ਲੈਤੀ ਹੈ ਜੀ?
ਦਵਾਈ ਮੈਂ ਲਿਆਤੀ ਸੀਗੀ, ਮੈਦਾਨ ਦੀ ਲਿਆਤੀ ਸੀਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਕਈ ਵਾਰੀ ਐਂ ਹੁੰਦਾ ਨਾ ਬਾਹਰ ਜਦੋਂ ਹੁਣ ਸੜਕਾਂ ਤੇ ਇੱਕ ਨੇ ਰੋਟੀ ਪਾਣੀ ਫਿਰ ਕਿੱਥੇ ਖਾਂਦੇ ਸੀ ਜੀ? ਕਦੇ ਕਿਸੇ ਨੇ ਖਵਾਤੇ, ਕਦੇ ਕਿਸੇ।
ਸਰਪੰਚ ਸਾਹਿਬ ਵੀ ਆਏ ਉਹਨਾਂ।
ਅੱਛਾ ਜੀ, ਸਰਪੰਚ ਸਾਹਿਬ, ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ, ਉਹਨਾਂ ਦਾ ਵੀ ਧੰਨਵਾਦ। ਤੇ ਹਾਂਜੀ ਹਾਂਜੀ, ਠੀਕ ਹੈ ਭੈਣੇ।
ਆਏ ਭਰਜਾਈ ਹੈ ਮੇਰੀ ਮਾਸੀ।
ਅੱਛਾ ਠੀਕ ਹੈ ਭੈਣੇ, ਮਤਲਬ ਕੀ ਹਾਲਾਤ ਬਣ ਗਏ ਜੀ? ਘਰ ਬੜਾ ਵਧੀਆ ਬਣਿਆ ਵਾ, ਮਾਂ-ਬਾਪ ਸੀਗੇ, ਕਿਵੇਂ ਆਹ ਹਾਲਾਤ ਬਣ ਗਏ?
ਹਾਂਜੀ, ਤਾਇਆ ਤਾਈ ਕਰਕੇ ਬਸ ਜਦੋਂ ਚੱਲ ਗਏ, ਫਿਰ ਦੀਦੀ ਮੁੱਕ ਗਏ, ਹਾਂਜੀ, ਭਰਾ ਮੁੱਕ ਗਿਆ ਫਿਰ, ਹਾਂਜੀ, ਇਸ ਕਰਕੇ।
ਭੈਣੇ, ਮਤਲਬ ਜਦੋਂ ਇਹ ਪੜ੍ਹਾਈ ਕਰਕੇ ਆਏ ਤੇ ਉਦੋਂ ਜੌਬ ਜੂਬ ਨਹੀਂ ਅਪਲਾਈ ਕੀਤੀ ਮਤਲਬ ਕਿ?
ਨਹੀਂ ਸਰ, ਇਹ ਆਂਦੀ ਬਿਮਾਰ ਹੋ ਗਈ ਸੀ ਜਿੱਦਾਂ, ਹਾਂਜੀ ਸਰ।
ਬੜੇ ਹਾਲਾਤ ਹਨਾ ਜੀ, ਦੇਖ ਲਓ ਇੰਨਾ ਪੜ੍ਹ ਕੇ ਵੀ ਭੈਣ ਅੱਜ ਗੁਰੂ ਸਾਹਿਬ ਕਿਰਪਾ ਕਰਨਗੇ ਸੱਚੇ ਪਾਤਸ਼ਾਹ। ਸਰਪੰਚ ਸਾਹਿਬ ਠੀਕ ਠਾਕ ਜੀ? ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਨਹੀਂ, ਧੰਨਵਾਦ, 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 ਧੰਨਵਾਦ,
ਤੁਸੀਂ ਆਹ ਜਿਹੜਾ ਕੰਮ ਕਰ ਰਹੇ, ਇਹਨੂੰ ਦੇਖ ਕੇ ਸਾਨੂੰ ਐਂ ਲੱਗਦਾ ਵੀ ਇਨਸਾਨੀਅਤ ਹਲੇ ਜਿੰਦਾ ਆ, ਠੀਕ ਹੈ ਨਾ ਜੀ।
ਧੰਨਵਾਦ
ਅਤੇ ਅਸੀਂ ਇਸ ਗੱਲ ਦੀ ਵੀ ਮਾਫੀ ਚਾਹੁੰਦੇ ਹਾਂ ਕਿ ਸਾਡੇ ਕੋਲੋਂ ਇਹਦੇ ਭੈਣ ਵੱਲੋਂ ਕੋਈ ਧਿਆਨ ਨਹੀਂ ਦੇ ਹੋਇਆ, ਕਿਉਂਕਿ ਇਸ ਮੁਹੱਲੇ ਦੇ ਵਿੱਚ ਪਹਿਲਾਂ ਹੀ ਸਰਪੰਚ ਸਾਹਿਬ ਜਿਹੜੇ ਹੁਣ ਇਸ ਵੇਲੇ ਬਾਹਰ ਆ, ਉਹਨਾਂ ਨੂੰ ਇਹਨਾਂ ਦੇ ਹਾਲਾਤਾਂ ਨਾਲ ਚੰਗੀ ਤਰ੍ਹਾਂ ਇਹਨਾਂ ਦੇ ਹਾਲਾਤਾਂ ਦੇ ਵਾਕਫ ਸੀਗੇ ਇਹ, ਠੀਕ ਹੈ ਜੀ।
ਜੀ। ਜੀ, ਠੀਕ ਹੈ
ਸਾਨੂੰ ਤਾਂ ਕਹਿਣ ਦਾ ਮਤਲਬ ਆ, ਹੁਣ 2 ਘੰਟੇ ਪਹਿਲਾਂ ਇਹਨਾਂ ਨੇ ਫੋਨ ਕੀਤਾ ਸੀ ਵੀ ਭੈਣ ਦੇ ਨਾਲ ਆਹ ਵਾਕਿਆ ਹੋ ਗਿਆ ਆ, ਪਰ ਤੁਸੀਂ ਇਹਨਾਂ ਦੀ ਯਾਨੀ ਕਹਿਣ ਦਾ ਮਤਲਬ ਵੀਡੀਓ ਜੋ ਵੀ ਇਹਨਾਂ ਨੇ ਤੁਹਾਨੂੰ ਵੀਡੀਓ ਭੇਜੀ ਆ, ਉਹ ਦੇਖ ਕੇ ਇਨਸਾਨੀਅਤ ਦੇ ਨਾਤੇ ਜੋ ਤੁਸੀਂ ਆਏ ਆ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ।
ਜੀ। ਜੀ,
ਤੁਹਾਨੂੰ ਦੇਖ ਕੇ ਐਂ ਲੱਗਦਾ ਵੀ ਇਨਸਾਨੀਅਤ ਔਰ ਪਰਮਾਤਮਾ ਹੈਗਾ ਆ।
ਧੰਨਵਾਦ ਜੀ,
ਤੁਹਾਡਾ ਬਹੁਤ ਬਹੁਤ
ਤੁਹਾਡਾ ਬਹੁਤ ਧੰਨਵਾਦ ਹੈ, ਜਿਹੜੀ ਤੁਸੀਂ ਸੇਵਾ ਕਰਦੇ ਹੋ ਉਹਦੀ ਬਰਾਬਰੀ ਹੈ ਨਹੀਂ,
ਧੰਨਵਾਦ ਜੀ, ਬਹੁਤ ਬਹੁਤ
ਉਹਦੀ ਬਰਾਬਰੀ ਹੈ ਨਹੀਂ।
ਹੈ ਨਾ। ਧੰਨਵਾਦ ਸਾਡੇ ਭਰਾ ਦਾ, ਇੰਦਰਜੀਤ ਦਾ ਵੀ, ਹੈ ਨਾ, ਜਿਨ੍ਹਾਂ ਨੇ ਤੁਹਾਨੂੰ ਕਿਹਾ।
ਧੰਨਵਾਦ ਤੁਹਾਡਾ ਜੀ, ਧੰਨਵਾਦ, ਧੰਨਵਾਦ। ਵੀਰੇ ਤੁਸੀਂ ਮਤਲਬ ਕਿੰਨੇ ਕੁ ਸਮੇਂ ਤੋਂ ਇਹ ਭੈਣ ਨਾ ਮਤਲਬ ਜਿਵੇਂ ਆਪ ਤਾਂ ਨਹੀਂ ਦੱਸ ਪਾ ਰਹੇ ਹਨਾ, ਅਸਲ ਵੀਰੇ ਇਹਨਾਂ ਨਾਲ ਇਹਨਾਂ ਦੇ ਉਹ ਸਰੀਰ 'ਚ ਦੇਖੋ ਕੋਈ ਸੱਟ ਨਹੀਂ ਵੱਜੀ ਇਹਨਾਂ ਦੇ, ਕੋਈ ਇਹਨਾਂ ਨੂੰ problem ਮਤਲਬ ਹੋਇਆ ਕੀ, ਇੱਕੋ ਲੱਖ ਤੁਰਦੇ ਫਿਰਦੇ ਸੜਕਾਂ ਤੇ ਤੁਰੇ ਫਿਰਦੇ ਸੀ, ਸ਼ਹਿਰ 'ਚ ਜਾਂਦੇ ਸੀ।
ਹਾਂਜੀ, ਸਾਡਾ ਜਿੱਥੋਂ ਆਪਾਂ ਆਏ ਨਾ, ਉੱਥੇ ਤੱਕ ਬੈਂਚ ਲੱਗੇ ਹੋਆ, ਇਹ ਸ਼ਾਮ ਨੂੰ ਉੱਥੇ ਆ ਕੇ ਬਹਿ ਜਾਣਾ, ਜਿੱਦਾਂ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ। ਕੋਈ ਮੈਂਟਲੀ ਨਹੀਂ ਹੈ ਪੂਰਾ ਇਹਨਾਂ ਨੂੰ ਜ਼ਿਆਦਾ ਪੂਰੀ ਇਸ ਵੇਲੇ ਠੀਕ ਆ, ਬਸ ਤੁਰਦੇ ਫਿਰਦੇ ਜਿੱਦਾਂ ਹੁਣ ਕਹਿੰਦੇ ਇੱਕ ਸਿਹਤ ਭਾਰੀ ਹੋਣ ਦੇ ਨਾਲ ਉਹਦੇ ਨਾਲ ਵੀ ਤੋਰਨ ਦੇ ਵਿੱਚ ਦਿੱਕਤ ਆ ਗਈ ਕੁਛ, ਜਿੱਦਾਂ ਅੰਦਰ ਰਹਿਣ ਦੇ ਵਿੱਚ ਨਾ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ ਥੋੜ੍ਹੇ ਦਿਨ ਤਾਂ। ਫਿਰ ਇੱਥੇ ਸਾਡੇ ਕਰਿਆਨੇ ਦੀ ਦੁਕਾਨ ਆ ਦੇਸਰਾਜ ਦੀ, ਉਹਨਾਂ ਨੇ ਆਪਣੇ ਦੇਬਾ ਜੀ ਦੀ, ਉਹਨਾਂ ਨੇ ਦੱਸਿਆ ਵੀ ਉਹ ਕੁੜੀ ਸਾਡੇ ਕੋਲ ਸੌਦਾ ਲੈਣ ਨਹੀਂ ਆਈ, ਰੋਜ਼ ਉਹਨਾਂ ਤੋਂ ਕੁਛ ਨਾ ਕੁਛ ਲੈ ਕੇ ਆਉਂਦੀ ਹੁੰਦੀ ਸੀ। ਆਹ ਦੇ
ਬਾਪੂ ਜੀ ਇਹਨਾਂ ਤੋਂ ਸੌਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਤੋਂ ਇਹ
ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਆਪਾਂ ਕਹਿੰਦੇ ਸੀ ਪਰਮੇਸ਼ਰ ਹੈ ਨਹੀਂ, ਪਰ ਪਰਮੇਸ਼ਰ ਇਨਸਾਨਾਂ ਦੇ ਵਿੱਚ ਵਸ ਕੇ ਸਾਰੇ ਭਲੇ ਕੰਮ ਕਰਦਾ।
ਜੀ
ਅਸੀਂ ਬੱਚੀ ਲਈ ਬਹੁਤ ਮਨੋਂ ਦੁਖੀ ਬਹੁਤ ਸੀ, ਦਰਦ ਜਦੋਂ ਘੁੰਮਦੀ ਹੁੰਦੀ ਸੀ, ਦੇਖਣਾ ਵੀ ਨੰਗੇ ਪੈਰੀ ਅੱਧੇ ਘੁੰਮਦੀ ਰਹਿਣਾ।
ਜੀ ਹਾਂਜੀ ਜੀ
ਅਤੇ ਸਾਡੇ ਕੋਲ ਕਰਿਆਨੇ ਦਾ ਸਮਾਨ ਮੈਂ ਮੇਰੇ ਤੋਂ ਲੈ ਕੇ ਜਾਣਾ ਖਾਣ ਪੀਣ ਵਾਲਾ, ਪਰ ਇੰਨਾ ਦਾ ਸੀਗਾ ਵਿਚਾਰੀ ਨੇ ਜਿੰਨਾ ਮਹੀਨੇ ਦਾ ਹੋਣਾ, ਬਾਅਦ 'ਚ ਮੈਨੂੰ 800-900 ਰੁਪਈਆ ਫੜਾ ਜਾਣਾ ਵੀ ਅੰਕਲ, ਮੈਂ ਵੀ ਕਦੀ ਮਨਾ ਨਹੀਂ ਕੀਤਾ।
ਜੀ ਜੀ
ਮੈਂ ਕਿਹਾ ਵਿਚਾਰੀ ਧਿਆਣੀ ਸਾਡੇ ਪਿੰਡ ਦੀ ਕੁੜੀ ਹੈ ਜੀ ਇਹਨਾਂ ਦੀ।
ਹਾਂਜੀ
ਅਤੇ ਫਿਰ ਥੋੜ੍ਹੇ ਕੁ ਦਿਨਾਂ ਪਹਿਲੀ ਤੋਂ ਪਹਿਲਾਂ ਇਹ ਮੈਂ ਕਹਿੰਦੀ, ਚਾਚਾ ਮੇਰੇ ਕਿੰਨੇ ਪੈਸੇ ਬਣੇ? ਮੈਂ ਕਿਹਾ ਪੁੱਤ ਨਾ 890 ਰੁਪਏ ਤੁਹਾਡੇ ਬਣ ਗਏ। ਕਹਿੰਦੀ ਮੈਨੂੰ ਮਿਲ ਜਾਣੇ, ਮੈਂ ਦੇ ਦੇਣੇ ਆ। ਇਹ ਮੈਨੂੰ 5 ਤਰੀਕ ਨੂੰ ਪੈਸੇ ਦੇ ਕੇ ਗਈ ਆ।
ਠੀਕ ਹੈ ਜੀ।
5 ਨੂੰ ਦਿੱਤੇ ਆ ਪਹਿਲੇ, ਫਿਰ 2-3 ਜਾਣ ਕੇ ਮੈਨੂੰ ਮਿਲੀ ਨਹੀਂ ਇਹ।
ਜੀ,
ਅਤੇ ਫਿਰ ਮੈਂ ਦੇਖਿਆ ਵੀ ਕੁੜੀ ਆਈ ਗੱਲ ਹੀ ਨਹੀਂ, ਕੀ ਗੱਲ ਹੋ ਗਈ ਹੈ। ਅਤੇ ਫਿਰ ਇੱਕ ਹਫ਼ਤਾ ਫੇਰ ਬੀਤ ਗਿਆ ਜੀ।
ਠੀਕ ਹੈ ਜੀ।
ਅਤੇ ਫਿਰ ਸਾਡੇ ਇਹਨਾਂ ਦੇ ਸਾਡੀ ਨੂੰਹ ਹੀ ਲੱਗਦੀ ਆ। ਮੈਂ ਕਿਹਾ ਕੁੜੇ ਪੁੱਤ, ਤੁਹਾਡੀ ਆਪਣੀ ਕੁੜੀ ਦੀਦੀ ਨਹੀਂ ਹੈ ਵੀ ਤੁਸੀਂ ਦੇਖੋ।
ਜੀ
ਕਹਿੰਦੀ ਚਾਚਾ ਮੈਂ ਤਾਂ ਸਕੂਲੇ ਜਾਂਦੀ, ਮੈਨੂੰ ਪਤਾ ਨਹੀਂ ਲੱਗਦਾ ਹੈ।
ਠੀਕ ਹੈ ਜੀ।
ਅਤੇ ਮੈਂ ਕਿਹਾ ਪੁੱਤ ਦੇਖ ਕੇ ਸਾਨੂੰ ਦੱਸ ਸਹੀ।
ਜੀ,
ਇਹ ਫਿਰ ਜਦੋਂ ਕੁੜੀ ਨੇ ਆ ਕੇ ਦੇਖਿਆ, ਕਹਿੰਦੇ ਹਾਲਾਤ ਜ਼ਿਆਦਾ ਖਰਾਬ ਹੈ। ਫਿਰ ਪਤਾ ਲੱਗਾ ਵੀ ਜ਼ਿਆਦਾ ਖਰਾਬ, ਨਹੀਂ ਤਾਂ ਹੁਣ ਨੂੰ ਤਾਂ ਨਾ ਦੱਸਦੇ ਪੁੱਛਦੇ ਕੰਮ ਖਰਾਬ ਜ਼ਿਆਦਾ ਹੋ ਜਾਣਾ। ਹੁਣ ਫੇਰ ਵੀ ਮਹਾਰਾਜ ਦੀ ਕਿਰਪਾ ਹੈ ਜਿਹੜੇ ਤੁਸੀਂ ਸਾਡੇ ਆਏ ਪਿੰਡ।
ਇਹ ਸਰੀਰ ਪਹਿਲਾਂ ਤੋਂ ਹੀ ਇੰਨਾ ਭਾਰੀ ਹੈ ਜੀ?
ਹਾਂਜੀ, ਇੰਨੇ ਪਹਿਲੇ ਤੋਂ ਭਾਰਾ।
ਜੋ ਦੇਖ ਰਹੇ
ਚਾਚਾ ਜੀ ਮਾੜਾ ਜਿਹਾ ਗੱਲਬਾਤ ਕਰਕੇ ਦੇਖ, ਮਾੜਾ ਜਿਹਾ ਗੱਲਬਾਤ ਕਰਕੇ ਦੇਖਿਓ ਜੀ, ਮਤਲਬ ਅਸੀਂ ਗੱਲਬਾਤ ਕਰਕੇ ਦੇਖਿਓ, ਮਤਲਬ ਭੈਣ ਕੀ ਗੱਲਬਾਤ ਕਰਦੀ ਆ।
ਹੁਣ ਕਿੱਦਾਂ ਠੀਕ ਹੈ ਤੂੰ?
ਚਲੋ ਫਿਰ ਆਪਾਂ ਜੀ ਹੁਣ
ਮਨਦੀਪ, ਉਰੇ ਮਨਦੀਪ।
ਮਨਜੀਤ ਹੈ ਜੀ, ਮਨਜੀਤ।
ਠੀਕ ਹੈ ਤੂੰ?
ਮਨਜੀਤ।
ਉਹ ਤਾਂ ਹੁਣ ਤੂੰ ਫੇਰ ਠੀਕ ਹੋ ਜਾਣਾ ਹੈ ਹਨਾ, ਆਪਾਂ ਫੇਰ ਤੈਨੂੰ ਵਧੀਆ ਕਰ ਦੇਣਾ, ਫਿਕਰ ਨਾ ਕਰ ਮੇਰਾ ਪੁੱਤ ਬਣ ਹੈ। ਹਾਂ, ਤੂੰ ਜਾਣ ਕੇ ਜੇ ਨਾ ਨਾਲ ਚੱਲ ਜਾਣਾ ਬਾਬਾ ਜੀ ਦੇ, ਤੈਨੂੰ ਮਹਾਰਾਜ ਨੇ ਕਹਿ ਆਪ ਹੀ ਚੰਗਾ ਕਰ ਦੇਣਾ ਮੇਰੇ ਪੁੱਤ ਨੂੰ। ਅੱਛਾ, ਹਾਂ, ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ। ਆਪਾਂ ਚੱਲੀਏ ਜੀ ਫਿਰ, ਆਪਾਂ ਜੀ ਚੱਲੀਏ ਆਪਾਂ। ਹਾਂਜੀ, ਬਿਠਾਈਏ ਇੱਕ ਵਾਰੀ ਆਪਾਂ ਤੇ ਹਾਂਜੀ, ਠਾਲੋ ਜੀ।
ਦਵਾਈ ਲੈ ਕੇ ਆਣੀ ਹੈ।
ਠੀਕ ਹੈ, ਮੈਨੂੰ ਬਿਮਾਰ ਹੈ ਨਹੀਂ ਮਹਾਰਾਜ।
ਦਵਾਈ ਹੈ ਨਹੀਂ, ਦਵਾਈ ਲੈਣੀ ਹੈ, ਦਵਾਈ ਲੈ ਕੇ
ਦਵਾਈ ਮੈਨੂੰ
ਮੈਂ ਨਾਲ ਜਾਣਾ।
ਅਸੀਂ ਨਾਲ ਜਾਣਾ।
ਗੋਪੀ, ਪਿਆਰ ਨਾਲ।
ਪਿਆਰ ਨਾਲ ਬਿਠਾਇਓ ਜੀ।
ਦਵਾਈ ਲੈ ਕੇ ਮੁੜਿਆ ਨਾ।
ਰੋਲਾ ਨਹੀਂ ਸੰਗਤ ਜੀ, ਰੋਲਾ ਨਹੀਂ।
ਸਾਰੇ ਜਣੇ ਨੂੰ ਬਾਹਰ ਕਰੋ।
ਮੈਂ ਵੀ ਨਾਲੇ ਜਾਣਾ ਹੈ।
ਅਸੀਂ ਨਾਲੇ ਜਾਣਾ।
ਏਦਾਂ ਥੋੜੀ, ਐਵੇਂ ਨਹੀਂ ਬਿਮਾਰ ਤੇਰੇ ਇੱਥੇ ਕੀੜੇ ਪੈ ਜਾਣੇ। ਮੈਂ ਵੀ ਕੰਮ ਤੇ ਚੱਲ ਜਾਣਾ ਹੈ, ਮੈਂ ਵੀ ਕੰਮ ਤੇ ਚੱਲ ਜਾਣਾ, ਫੇਰ ਤੈਨੂੰ ਕਿਸੇ ਨੇ ਦੇਖਣਾ ਹੈ।
ਨਾਲ ਅਸੀਂ ਨਾਲ ਤੇਰੇ ਨਾਲ ਜਾਣਾ ਮੈਂ।
ਆ ਜਾ, ਮੈਂ ਨਾਲ ਜਾਣਾ ਤੇਰੇ, ਮੈਂ ਵੀ ਨਾਲ ਚੱਲੂਗਾ, ਆ ਜਾ।
ਕੋਈ ਨਾ ਭੈਣੇ, ਕੋਈ ਨਾ ਭੈਣ ਮੇਰੀ ਇਹ, ਕੋਈ ਨਾ ਭੈਣੇ, ਦਰਦ ਹੁੰਦਾ ਭੈਣ ਦੇ। ਵਾਹਿਗੁਰੂ।
ਆ ਜਾ।
ਕੋਈ ਨਾ ਜੀ, ਇਹਨਾਂ ਨੂੰ ਕੀ ਆ ਜੀ।
ਮੰਨੀ ਨਹੀਂ ਹੁੰਦੀ। ਆ ਜਾ, ਉਹ ਆ ਜਾ, ਐ ਨਹੀਂ ਫਿਰ ਮੇਰੀ, ਮੈਂ ਨਾਲ ਜਾਣਾ ਤੇਰੇ।
ਬੰਨ ਲਾਂਦੇ ਮਾੜਾ ਜਿਹਾ। ਠੀਕ ਹੈ ਜੀ, ਬੰਨਤੇ ਜੀ, ਠੀਕ ਹੈ ਜੀ, ਲਿਆਓ, ਆਜੋ ਜੀ, ਤੁਸੀਂ ਲਿਆਓ ਜੀ, ਚੱਕ ਕੇ ਤੋਰ ਕੇ ਲਿਆਓ ਭੈਣ ਨੂੰ। ਆਜੋ ਜੀ। ਮਨਜੀਤ ਕੌਰ ਭੈਣ ਨੂੰ ਜੀ ਅਸੀਂ ਹੁਣ ਲੈਣ ਆਏ ਹਾਂ ਜੀ। ਇੱਕ ਮਿੰਟ ਜੀ, ਤੇ ਆਪਣਾ ਇੱਕ ਸੇਵਾਦਾਰ ਮਿਲਿਓ, ਹਾਂ ਮਿਲਿਓ ਜੀ। ਤੇ ਬੜਾ ਛੋਟਾ ਜਿਹਾ ਘਰ ਆ ਜੀ ਭੈਣ ਦਾ। ਬੜਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਦੁਬਾਰਾ ਤੋਂ ਠੀਕ ਹੋ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣੇ। ਵਾਹਿਗੁਰੂ। ਆਜੋ ਭੈਣੇ, ਗੱਡੀ ਤੱਕ ਲੈ ਕੇ ਚਲੋ ਤੋਰ ਕੇ ਹੌਲੀ ਹੌਲੀ ਜੀ। ਆਜੋ ਜੀ, ਆਜੋ ਭੈਣੇ। ਹਾਂ, ਚੁੰਨੀ ਦੇ ਦਿਓ ਭੈਣੇ, ਬਹੁਤ ਵਧੀਆ ਗੱਲ ਕੀਤੀ। ਕੋਈ ਨਾ, ਲੈ ਲਓ ਭੈਣੇ, ਲੈ ਲਓ ਭੈਣੇ, ਲੈ ਲਓ ਚੁੰਨੀ, ਲੈ ਲਓ ਭੈਣੇ।
ਲਤਾ ਨਹੀਂ ਹੈਗਾ ਘਰੇ ਕੁਛ।
ਉਹ ਪਰ ਲੌਕ ਕਰਵਾਉਣੇ ਆ ਜੀ, ਸਾਰਾ ਘਰ ਲੌਕ ਕਰਵਾਉਣੇ ਆ ਆਪਾਂ, ਲੌਕ ਕਰਵਾਉਣੇ ਆ ਚਾਚੇ ਨੂੰ ਕਹਿ ਕੇ ਜੀ। ਆਜੋ ਵੀਰੇ। ਇਹ ਅੜੋਂ ਪਿੰਡ ਆ ਜੀ?
ਓੜ ਓੜ।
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 AUR।
ਓੜ ਪਿੰਡ ਆ ਜੀ, ਓੜ ਪਿੰਡ ਨਵੇਂ ਸ਼ਹਿਰ ਦੇ ਹਨਾ, ਬਿਲਕੁਲ ਨਾਲ ਹਨਾ ਜੀ, ਰਾਹੋਂ ਤੋਂ 15 ਕੁ ਕਿਲੋਮੀਟਰ ਅੱਗੇ। ਹਾਂਜੀ, ਠੀਕ ਹੈ ਜੀ। ਇਹ ਭੈਣ ਫਿਰ ਰਾਹੋਂ ਵੀ ਵਗ ਜਾਂਦੀ ਸੀ ਕਿ ਉਰੇ ਪਿੰਡ 'ਚ ਰਹਿੰਦੀ ਸੀ, ਸ਼ਹਿਰ 'ਚ? ਅੱਛਾ।
ਟੈਂਪੂ ਚੱਲਦਾ ਸੀ।
ਅੱਛਾ ਜੀ।
ਲੈ ਕੇ ਚੱਲ ਜਾਂਦੇ।
ਠੀਕ ਹੈ ਜੀ।
ਆਪਣਾ 3000 ਰੁਪਏ ਲੈ ਕੇ।
ਦੇਖੋ ਇੱਕ, ਹਾਂ ਠੀਕ ਹੈ, ਉਹ ਜਿਹੜੇ ਬੰਦੇ ਮੈਡੀਕਲ ਇਹਨਾਂ ਦੇ ਨਾਮ ਤੇ ਚਲਾ ਰਹੇ ਨੇ, ਉਹ ਇਲਾਜ ਇਹਨਾਂ ਦਾ ਕਰ ਸਕਦੇ ਸੀ।
ਕਰ ਸਕਦੇ ਸੀ।
ਇਹਨਾਂ ਨੂੰ ਐਡਮਿਟ ਕਰਾ ਸਕਦੇ ਸੀ। ਜਦੋਂ ਇਸ ਬੀਬੀ ਨੇ, ਇਸ ਭੈਣ ਨੇ ਆਪਣੀ ਪੜ੍ਹਾਈ ਕਰਕੇ ਲਾਇਸੈਂਸ ਦਿੱਤਾ ਤੁਹਾਨੂੰ, ਤੁਹਾਡਾ ਫਰਜ਼ ਬਣਦਾ ਸੀ ਇਸ ਭੈਣ ਨੂੰ ਐਡਮਿਟ ਕਰਾਉਣ ਦਾ। ਜੇ ਮੈਂਟਲੀ problem ਸੀ, 12 ਸਾਲ ਤੋਂ ਬਿਮਾਰ ਦੱਸਿਆ, ਮਤਲਬ ਤੁਸੀਂ ਕਦੇ ਦਵਾਈ ਦਵਾਈ ਹੋਵੇ, ਬੜੀ ਮਤਲਬ ਗਲਤ ਗੱਲ ਆ। ਮਤਲਬ ਇਹ ਬਿਠਾਇਓ ਜੀ, ਹਾਂਜੀ ਹਾਂ, ਚੱਕ ਕੇ ਬਿਠਾਓ ਜੀ, ਚੱਕ ਕੇ ਬਿਠਾ ਦਿਓ, ਬਿਠਾਇਓ ਜੀ, ਵਿੱਚੋਂ ਜੋ ਦੋਸਤ।
ਭਾਜੀ ਅੱਜ ਦੇ ਸਮੇਂ ਭਾਜੀ
ਲੇਡੀਜ਼ ਕੋ ਥੋੜੀ ਚੱਕ ਲਓ ਜੈਂਟਸ
ਨਹੀਂ ਉਹ ਚੱਕਣਗੇ, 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 ਨਾਲ ਲੱਗ ਜਾਣਗੇ। ਆ ਦੇਖਿਓ ਜੀ, ਹੱਥ ਪਾ ਲਿਓ, ਡਿੱਗ ਨਾ ਜਾਵੇ, ਡਿੱਗ ਨਾ ਜਾਵੇ ਭੈਣ, 2 ਮਿੰਟ ਡਿੱਗਣਾ ਕੋਈ ਨਾ, ਹੈਗੇ ਜੀ, ਹੈਗੇ, ਹੈਗੇ, ਕੋਈ ਨਾ, ਕੋਈ ਨਾ।
ਥੋੜੇ ਸਹਾਰਾ ਜੀ, ਸਹਾਰਾ ਹੀ ਪਾ ਦਿਓ ਭਾਈ, ਸਹਾਰਾ ਵੀਰ, ਸਹਾਰਾ ਕਰ
ਆਪਣਾ ਮਾਸਟਰ ਜੀ ਉਧਰ ਦੀ ਚੜੋ, ਉਧਰਲੇ ਪਾਸੇ ਹੋਵੋ। ਹਾਂ, ਕੁਰਸੀ ਤੇ ਬਿਠਾ ਕੇ ਬਿਠਾਓ।
ਨਹੀਂ, ਅੱਧੇ ਬਚਾ ਤੇ ਬਜਾਲੇ ਤੇ ਬਚਾ ਕੇ ਥੋੜੇ ਅੰਦਰ ਕਰ ਦਿਓ ਕੁਰਸੀ।
ਆ ਜਾਓ।
ਓਪੀ ਉੱਪਰ ਬਹਿ ਜਾ ਤੂੰ।
ਮੈਂ ਤੁਹਾਡੀਆਂ ਜੀ ਸਾਰੀਆਂ ਵੀਡੀਓ ਦੇਖਦਾ, ਤੁਹਾਡੇ ਵੱਲ ਦੇਖ ਕੇ ਅਸੀਂ ਵੀ ਸੋਚਿਆ ਵੀ ਅਸੀਂ ਕੁਛ ਕਰੀਏ।
ਧੰਨਵਾਦ ਜੀ, ਧੰਨਵਾਦ ਹਾਂਜੀ, ਧੰਨਵਾਦ, ਧੰਨਵਾਦ।
ਮੈਂ ਕੱਲ੍ਹ ਪਰਸੋਂ ਵੀ ਤੁਸੀਂ ਉਹ ਹੋਰ ਵੀ।
ਕੱਢ ਲਓ, ਕੱਢ ਲਓ। ਚਾਚਾ ਜੀ ਕਿੱਥੇ ਨੇ ਜੀ? ਤੁਹਾਡੀ ਜ਼ਿੰਮੇਵਾਰੀ ਹੈ ਜੀ ਘਰ ਨੂੰ ਜਿੰਦੇ ਦੀ, ਤੁਹਾਡੀ ਜ਼ਿੰਮੇਵਾਰੀ ਹੈ ਘਰ ਦੀ ਜੀ, ਜਿੰਦਾ ਲਾ ਕੇ। ਹਾਂ, ਭਤੀਜਾ ਜੋ ਵੀ ਹੈ, ਤੁਸੀਂ ਘਰ 'ਚ ਰਹਿੰਦੇ ਹੋ?
ਅਸੀਂ ਨਾਲ ਚੱਲੀਏ, ਅਸੀਂ ਨਾਲ ਚੱਲੀਏ।
ਤੁਹਾਡੀ ਇੱਛਾ, ਚਲੋ ਫਿਰ ਤਾਂ।
ਪਤਾ ਨਾ ਸਾਨੂੰ ਪਤਾ ਲੱਗ ਗਿਆ ਕਿੱਥੇ ਹੈ ਤੁਸੀਂ।
ਹਾਂ, ਬਹੁਤ ਆ ਜਾਓ ਜੀ, ਫਿਰ ਤਾਂ ਬਹੁਤ ਚੰਗੀ ਗੱਲ ਆ ਜੀ।
ਮੈਂ ਥੋੜੇ ਪੈਸੇ ਲੈ ਲਵਾਂ।
ਪਾ ਕੇ ਆਓ ਕੱਪੜੇ, ਪਾ ਕੇ ਆਓ ਕੱਪੜੇ,
ਪਾਇਓ ਕੱਪੜੇ, ਪਾਇਓ ਤੁਸੀਂ ਤਸੱਲੀ ਨਾਲ।
ਉਹ ਗਰਮੀ ਹੈ, ਇਹਨੇ ਉੱਪਰ ਪਾਈ ਜਾਣਾ ਪਾਣੀ ਏਦਾਂ।
ਬਹੁਤ ਚੰਗੀ ਗੱਲ। ਹਾਂਜੀ, ਇੱਥੇ ਹੋ ਜਾਣਾ। ਚਲੋ ਵੀਰੇ, ਚਲੋ ਚਲੋ ਚਲੋ।
ਫੋਟੋ ਖਿੱਚੇ ਫੋਟੋ।
ਬਜ਼ੁਰਗ ਵੀ ਅਸੀਂ ਹੁਣ ਲਾ ਲਓ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਪਰਮਾਤਮਾ ਚੜ੍ਹਦੀ ਕਲਾ ਰੱਖੇ ਏਦਾਂ ਹੀ ਤੇ ਘਰਾਂ ਵਿੱਚ ਆਣੇ ਜਾਣੇ ਲੱਗੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਫਤਿਹ। ਪਾਲ ਭਾਜੀ, ਬਾਕੀ ਤਸਵੀਰ ਭਾਜੀ ਨੂੰ ਪੁੱਛ ਲਈ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।